ਸਤਿ ਸ੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਬੇਸਨ ਦੀ ਬਰਫੀ। ਬੇਸਨ ਦੀ ਬਰਫੀ ਜਿਹੜੀ ਹੈ ਬਿਲਕੁਲ ਆਪਾਂ ਹਲਵਾਈ ਸਟਾਈਲ 'ਚ ਬਣਾਵਾਂਗੇ। ਬਹੁਤ ਹੀ ਜ਼ਿਆਦਾ ਸੌਫਟ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਬਰਫੀ ਨੂੰ, ਬਿਲਕੁਲ 15 ਜਾਂ 20 ਮਿੰਟ ਦੇ ਵਿੱਚ ਰੈਡੀ ਹੋ ਜਾਂਦੀ ਹੈ ਬਣ ਕੇ। ਤੁਸੀਂ ਕਿਸੇ ਵੀ ਟਾਈਮ ਘਰ ਵਿੱਚ 15 ਮਿੰਟ ਕੱਢੋ ਤੇ ਬਰਫੀ ਬਣਾਓ। ਤੇ ਕੁਝ ਟਿਪਸ ਐਂਡ ਟ੍ਰਿਕਸ ਦੱਸੂਗਾ ਤੁਹਾਨੂੰ ਜੋ ਬਰਫੀ ਵਧੀਆ ਬਣਾਉਣ 'ਚ ਕੰਮ ਆਉਣਗੇ ਤੁਹਾਡੇ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਸ਼ੁਰੂ ਕਰਦੇ ਹਾਂ। ਬੇਸਨ ਦੀ ਬਰਫੀ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਲਿਆ ਆ 1 ਕੱਪ ਘਿਓ। ਇਹ ਘਿਓ ਆ ਜਿਹੜਾ ਲਗਭਗ 200 ਗ੍ਰਾਮ ਘਿਓ ਆ। ਥੋੜਾ ਜਿਹਾ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ 2 ਕਟੋਰੀਆਂ ਬੇਸਨ। ਲਗਭਗ 200 ਗ੍ਰਾਮ ਹੀ ਇਹ ਬੇਸਨ ਆ। ਜਿੰਨਾ ਹੀ ਆਪਾਂ ਘਿਓ ਲਿਆ ਆ ਉਨਾ ਹੀ ਬੇਸਨ ਲਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ, ਕੋਈ ਡਲੀਆਂ ਨਾ ਬਣਨ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇੱਕਦਮ। ਬੇਸਨ ਨੂੰ ਆਪਾਂ ਜਿਹੜਾ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਆਪਾਂ ਹਲਕਾ ਜਿਹਾ ਗੋਲਡਨ ਕਲਰ ਆਪਾਂ ਨੂੰ ਚਾਹੀਦਾ ਆ ਔਰ ਆਪਾਂ ਡਾਰਕ ਬਰਾਊਨ ਨਹੀਂ ਕਰਨਾ ਆ, ਨਹੀਂ ਤਾਂ ਆਪਣੀ ਬਰਫੀ ਵਧੀਆ ਨਹੀਂ ਬਣਨੀ। ਆਪਾਂ ਨੂੰ ਚਾਹੀਦਾ ਸਿਰਫ ਹਲਕਾ ਜਿਹਾ ਗੋਲਡਨ ਕਲਰ। ਹੁਣ ਆਪਾਂ ਇੱਕ ਸਾਈਡ ਤੇ ਬਣਾ ਲਾਂਗੇ ਖੰਡ ਦੀ ਚਾਸ਼ਨੀ। ਉਹਦੇ ਲਈ ਆਪਾਂ ਲਈ ਆ 150 ਗ੍ਰਾਮ ਖੰਡ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕਟੋਰੀ ਪਾਣੀ। ਤੇ ਅਗਰ ਤੁਸੀਂ ਖੰਡ ਲਈ ਆ 200 ਗ੍ਰਾਮ ਤਾਂ 100 ਗ੍ਰਾਮ ਤੁਸੀਂ ਵਿੱਚ ਪਾਣੀ ਪਾਣਾ ਆ। ਇਹਨੂੰ ਉਦੋਂ ਤੱਕ ਤੁਸੀਂ ਰਿਝਾਉਣਾ ਆ ਜਦੋਂ ਤੱਕ ਪਾਣੀ ਦੀ ਜਿਹੜੀ ਚਾਸ਼ਨੀ ਆ ਉਹ ਇੱਕ ਤਾਰ ਵਾਲੀ ਨਹੀਂ ਬਣ ਜਾਂਦੀ। ਇਹਨੂੰ ਚੈੱਕ ਕਰਨ ਲਈ ਆਪਾਂ ਇੱਕ ਚਮਚ ਥੋੜੀ ਜਿਹੀ ਚਾਸ਼ਨੀ ਕੱਢ ਕੇ ਉਹਨੂੰ ਥੋੜਾ ਜਿਹਾ ਠੰਡਾ ਕਰਕੇ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਇੱਕ ਤਾਰ ਬਣ ਰਹੀ ਆ, ਬਿਲਕੁਲ ਐਵੇਂ ਆਪਣੀ ਚਾਸ਼ਨੀ ਰੈਡੀ ਆ। ਜਦੋਂ ਇੱਕ ਤਾਰ ਬਣਨ ਲੱਗ ਜਾਂਦੀ ਹੈ ਤਾਂ ਆਪਣੀ ਚਾਸ਼ਨੀ ਰੈਡੀ ਹੈ। ਹੁਣ ਆਪਾਂ ਇਹਨੂੰ ਉਤਾਰਾਂਗੇ ਗੈਸ ਤੋਂ। ਉਹ ਗੈਸ ਨੂੰ ਆਫ ਰੱਖ ਕੇ ਹੀ ਆਪਾਂ ਬੇਸਨ ਦੇ ਵਿੱਚ ਇਹਨੂੰ ਐਡ ਕਰ ਦੇਣਾ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਗੈਸ ਔਨ ਨਹੀਂ ਰੱਖਣਾ। ਬੇਸਨ ਤੇ ਚਾਸ਼ਨੀ ਨੂੰ ਜਦੋਂ ਤੁਸੀਂ ਮਿਕਸ ਕਰ ਰਹੇ ਹੋ, ਇਸ ਟਾਈਮ ਤੁਸੀਂ ਕੋਈ ਵੀ ਇਹਦੇ ਵਿੱਚ ਕਲਰ ਐਡ ਕਰ ਸਕਦੇ ਹੋ, ਤੁਹਾਡੀ ਮਰਜ਼ੀ। ਅਗਰ ਤੁਸੀਂ ਨਹੀਂ ਵੀ ਕਰਨਾ ਚਾਹੋ ਤਾਂ ਨਾ ਕਰੋ। ਤੇ ਅਸੀਂ ਕਰਾਂਗੇ ਇਹਦੇ ਵਿੱਚ ਥੋੜਾ ਜਿਹਾ ਯੈਲੋ ਕਲਰ ਪਾਵਾਂਗੇ, ਹਲਕਾ ਜਿਹਾ ਚੁੰਡੀ ਟਾਈਪ।
ਜਿੰਨੀ ਕੁ ਆਪਾਂ ਚੁੰਡੀ 'ਚ ਰੱਖ ਕੇ ਕਲਰ ਪਾਉਂਦੇ ਹਾਂ, ਉਨਾ ਕੁ ਪਾਵਾਂਗੇ। ਥੋੜ੍ਹਾ ਜਿਹਾ ਹੀ ਪਾਵਾਂਗੇ ਆਪਾਂ ਰੈੱਡ ਕਲਰ, ਉਹ ਵੀ ਆਪਾਂ ਥੋੜ੍ਹਾ ਜਿਹਾ ਚੁੰਡੀ ਜਿੰਨਾ ਹੀ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਦੇਖੋਗੇ ਕਿਵੇਂ ਰੰਗ ਨਾਲ ਜਿਹੜਾ ਬੇਸਨ ਦਾ ਕਲਰ ਆ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਆ, ਥੋੜ੍ਹਾ ਜਿਹਾ ਲਾਲੀ 'ਚ ਆ ਜਾਂਦਾ ਆ। ਇੱਦਾਂ ਹੀ ਆਪਾਂ ਇਹਨੂੰ ਮਿਕਸ ਕਰਨਾ ਆ। ਇਹਨਾਂ ਨੂੰ ਆਪਾਂ ਐਵੇਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਤਾਂ ਕਿ ਜਿਹੜੇ ਕਲਰ ਆਪਾਂ ਨੂੰ ਅਲੱਗ-ਅਲੱਗ ਨਹੀਂ ਦਿਸਣੇ ਚਾਹੀਦੇ। ਚੰਗੀ ਤਰ੍ਹਾਂ ਮਿਕਸ ਕਰਨਾ ਆ। ਹੁਣ ਆਪਾਂ ਇਹਨੂੰ ਸਾਈਡ ਤੇ ਇੱਕ ਪਲੇਟ 'ਚ ਕੱਢ ਲੈਂਦੇ ਆ। ਉਹ ਪਲੇਟ ਐਵੇਂ ਦੀ ਹੋਣੀ ਚਾਹੀਦੀ ਆ ਜਾਂ ਕੋਈ ਥਾਲ ਜਿਹਦੇ ਵਿੱਚ ਥੋੜ੍ਹਾ ਜਿਹਾ ਕੰਡੇ ਬਣੇ ਹੋਣ। ਜਿੰਨੀ ਕੁ ਆਪਾਂ ਮੋਟਾਈ 'ਚ ਬਰਫੀ ਬਣਾਉਣੀ ਆ, ਜਿੰਨੀ ਕੁ ਥਿਕਨੈਸ ਬਣਾਉਣੀ ਆ ਆਪਾਂ, ਉਨੇ ਕੁ ਉਸ ਹਿਸਾਬ ਨਾਲ ਪਲੇਟ ਲੈਣੀ ਆ। ਥੋੜ੍ਹਾ ਜਿਹਾ ਘਿਓ ਪਾ ਕੇ ਉਹਨੂੰ ਗਰੀਸ ਕਰ ਲਾਂਗੇ। ਘਿਓ ਪਾ ਲਓ, ਰਿਫਾਈਨਡ ਪਾ ਲਓ, ਕੁਛ ਪਾ ਲਓ, ਤੇ ਉਹਨੂੰ ਗਰੀਸ ਕਰ ਲਾਂਗੇ ਚਾਰੇ ਪਾਸੇ। ਤੇ ਇਹਦੇ ਵਿੱਚ ਆਪਾਂ ਜਿਹੜਾ ਬੇਸਣ ਆ ਉਹ ਸਾਰਾ ਕੱਢ ਲੈਂਦੇ ਆ। ਪੋਲੇ ਪੋਲੇ ਹੱਥਾਂ ਨਾਲ ਐਵੇਂ ਦਬਾ ਲਾਂਗੇ ਤਾਂ ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰਕੇ ਇਹਨੂੰ ਤੇ ਇੱਕ ਬਰਾਬਰ ਤਹਿ ਬਣਾ ਲਾਂਗੇ, ਤੇ ਜਿਹਦੇ ਨਾਲ ਆਪਣੀ ਬਰਫੀ ਦੀ ਸ਼ੇਪ ਆ ਵਧੀਆ ਬਣੂਗੀ। ਹੁਣ ਇਹਦੇ ਉੱਪਰ ਆਪਾਂ ਜੋ ਵੀ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ। ਆਪਾਂ ਨੇ ਪਾਇਆ ਆ ਛੋਟੇ ਛੋਟੇ ਬਰੀਕ ਕੱਟੇ ਹੋਏ ਬਦਾਮ, ਤੇ ਤੁਸੀਂ ਕੋਈ ਵੀ ਪਿਸਤਾ, ਕਾਜੂ, ਬਦਾਮ ਕੁਛ ਵੀ ਪਾਉਣਾ ਚਾਹੁੰਦੇ ਪਾ ਸਕਦੇ ਹੋ। ਤੇ ਹਲਵਾਈ ਜਿਹੜੇ ਪਾਉਂਦੇ ਨੇ ਉਹ ਇਕੱਲੇ ਮਗਜ਼ ਪਾਉਂਦੇ ਨੇ, ਕੋਈ ਖਰਬੂਜੇ ਦੇ ਬੀਜ ਪਾਉਂਦੇ ਨੇ, ਕੋਈ ਖੀਰੇ ਦੇ ਬੀਜ ਪਾਉਂਦੇ ਨੇ, ਔਰ ਤੁਸੀਂ ਕੁਛ ਵੀ ਪਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਲਗਭਗ 3 ਤੋਂ 4 ਘੰਟੇ ਲਈ ਰੈਸਟ 'ਤੇ ਰੱਖਿਆ ਸੀ। ਜ਼ਿਆਦਾ ਵੀ ਨਹੀਂ ਰੱਖਣਾ ਕਿਉਂਕਿ ਕਈ ਵਾਰ ਜ਼ਿਆਦਾ ਹਾਰਡ ਹੋ ਜਾਂਦੀ ਹੈ ਤਾਂ ਕਟਿੰਗ ਕਰਨੀ ਔਖੀ ਹੋ ਜਾਂਦੀ ਹੈ। 3 ਤੋਂ 4 ਘੰਟੇ ਲਈ ਆਪਾਂ ਇਹਨੂੰ ਰੈਸਟ ਰੱਖਿਆ ਸੀ। ਤੇ ਹੁਣ ਕਰਾਂਗੇ ਆਪਾਂ ਇਹਦੀ ਕਟਿੰਗ। ਕਟਿੰਗ ਜਿਹੜੀ ਆਪਾਂ ਹਲਵਾਈਆਂ ਵਾਂਗੂ ਜਿਵੇਂ ਛੋਟੇ ਛੋਟੇ ਚੌਰਸ ਪੀਸ ਕੱਟਦੇ ਨੇ, ਉਸ ਸਟਾਈਲ 'ਚ ਆਪਾਂ ਛੋਟੇ ਛੋਟੇ ਪੀਸ ਕੱਟਾਂਗੇ। ਸਾਈਡਾਂ ਜਿਹੜੀਆਂ ਆਪਾਂ ਸਾਈਡ 'ਤੇ ਕਰ ਦਾਂਗੇ ਤੇ ਬਾਕੀ ਆਪਾਂ ਛੋਟੇ ਛੋਟੇ ਪੀਸ ਕੱਟ ਲੈਣੇ ਚੌਰਸ। ਹਾਂਜੀ, ਬਰਫੀ ਆਪਣੀ ਕਟਿੰਗ ਹੋ ਚੁੱਕੀ ਆ। ਸਾਈਡ ਤੋਂ ਆਪਾਂ ਇੱਕ ਛੋਟਾ ਜਿਹਾ ਪੀਸ ਕੱਢ ਲਾਂਗੇ, ਜਿਹਦੇ ਨਾਲ ਆਪਾਂ ਬਰਫੀ ਦੇ ਜਿਹੜੇ ਬਾਕੀ ਪੀਸ ਕਟਿੰਗ ਕੀਤੇ ਆ ਉਹ ਵਧੀਆ ਤਰੀਕੇ ਨਾਲ ਨਿਕਲ ਜਾਣ ਸਾਫ਼ ਸੁਥਰੇ। ਤੇ ਇਸ ਲਈ ਆਪਾਂ ਸਾਈਡ ਤੋਂ ਕੱਢ ਕੇ ਇੱਕ ਪੀਸ ਕੱਢ ਲੈਂਦੇ ਆ। ਹੁਣ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਬਰਫੀ ਦਾ ਟੈਕਸਚਰ ਤੇ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਬਰਫੀ ਦਾ ਟੈਕਸਚਰ ਤੇ ਬਰਫੀ ਕਿੰਨੀ ਸੌਫਟ ਆ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਹੁਣ ਆਪਾਂ ਇਹਦੀ ਥੋੜ੍ਹੀ ਜਿਹੀ ਡੈਕੋਰੇਸ਼ਨ ਕਰ ਲੈਂਦੇ ਆ ਫੋਟੋ ਖਿੱਚਣ ਲਈ।
ਜਿੱਦਾਂ ਵੀ ਆਪਾਂ ਨੂੰ ਵਧੀਆ ਲੱਗਦੀ ਆ, ਤੁਸੀਂ ਪ੍ਰੈਜੈਂਟੇਸ਼ਨ ਤਿਆਰ ਕਰ ਸਕਦੇ ਹੋ। ਤੇ ਬਰਫੀ ਵੈਸੇ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ, ਬਹੁਤ ਸਵਾਦ ਬਣੀ ਆ, ਬਿਲਕੁਲ ਹਲਵਾਈ ਸਟਾਈਲ 'ਚ। ਤੇ ਤੁਸੀਂ ਵੀ ਵੀਡੀਓ ਨੂੰ ਫੋਲੋ ਕਰਕੇ ਘਰੇ ਬਣਾ ਸਕਦੇ ਹੋ। ਬਿਲਕੁਲ 15 ਜਾਂ 20 ਮਿੰਟ ਲੱਗਦੇ ਨੇ, ਕਿਸੇ ਵੀ ਟਾਈਮ ਤੁਸੀਂ ਬਰਫੀ ਘਰ 'ਚ ਬਣਾ ਸਕਦੇ ਹੋ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਤੁਸੀਂ ਕੁਝ ਦੱਸਣਾ ਚਾਹੋ ਤਾਂ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.